ਕਿ ਅਸੀਂ ਆਪਣਾ ਜਿਹੜਾ ਸੱਭਿਆਚਾਰ ਹੈ, ਉਹ ਕਿਵੇਂ ਸਾਨੂੰ ਜਾਗਰੂਕ ਕਰਦਾ, ਕਿਵੇਂ ਸਾਡੇ 'ਚ ਜ਼ਿੰਦਗੀ ਦੀ ਰੌ ਨੂੰ ਜਗਾਉਂਦਾ, ਕਿਵੇਂ ਸਾਨੂੰ ਗੁਰੂ ਸਾਹਿਬ ਨਾਲ, ਉਸ ਮਿੱਟੀ ਨਾਲ, ਉਸ ਇੱਕ ਮਹਾਨ ਫਲਸਫੇ ਨਾਲ, ਆਪਣੀ ਭਾਖਾ ਦੇ ਨਾਲ ਤੇ ਉਸ ਜ਼ਮੀਨ ਦੇ ਨਾਲ ਕਿਵੇਂ ਜੋੜਦਾ ਸਾਨੂੰ। ਇਹ ਸਾਡਾ ਸੱਭਿਆਚਾਰ ਆ, ਉਹ ਸੱਭਿਆਚਾਰ ਆ ਜਿਹੜਾ ਸੱਭਿਆਚਾਰ ਸਾਨੂੰ ਸਾਡੇ ਗੁਰੂ ਸਾਹਿਬ ਦੇ ਕੇ ਗਏ ਨੇ। ਤੇ ਜਦੋਂ ਅਸੀਂ ਇਹ ਸੱਭਿਆਚਾਰ ਆਉਂਦਾ ਗੁਰੂ ਸਾਹਿਬ ਦੇ ਰਾਹੀਂ ਆ, ਗੁਰੂ ਗ੍ਰੰਥ ਸਾਹਿਬ ਦੇ ਰਾਹੀਂ ਆ, ਤੇ ਵੱਖ-ਵੱਖ ਜਿਹੜੀਆਂ ਸਾਡੀਆਂ ਸੱਭਿਆਚਾਰਕ ਉਸ ਵੇਲੇ ਦੀਆਂ ਪ੍ਰਥਾਵਾਂ ਸਨ, ਉਸ ਵੇਲੇ ਦੀਆਂ ਰੁਚੀਆਂ ਸਨ, ਉਸ ਵੇਲੇ ਦੀਆਂ ਕਥਾ ਕਹਾਣੀਆਂ ਸਨ, ਉਸ ਵੇਲੇ ਦੇ ਰਸਮੋ ਰਿਵਾਜ ਸਨ, ਉਹ ਉਸ ਵੇਲੇ ਹੀ ਗੁਰੂ ਸਾਹਿਬ ਦੇ ਵੇਲੇ ਹੀ ਘੜੇ ਗਏ, ਉਹਨਾਂ ਨੇ ਹੀ ਤਿਆਰ ਕਰਵਾਏ ਤੇ ਉਹ ਅੱਜ ਤੱਕ ਚੱਲ ਰਹੇ ਨੇ। ਉਹਦੇ ਨਾਲ ਇੱਕ ਤਾਂ ਜਦੋਂ ਅਸੀਂ ਉਸ ਦੇ ਉੱਤੇ ਵਿਚਾਰ ਵਟਾਂਦਰਾ ਕਰਦੇ ਹਾਂ ਤਾਂ ਸਮੁੱਚੇ ਰੂਪ ਦੇ ਵਿੱਚ ਸਾਨੂੰ ਖਾਲਿਸਤਾਨ ਦਾ ਚੌਖਟਾ, ਖਾਲਿਸਤਾਨ ਦਾ ਨਕਸ਼ਾ, ਖਾਲਿਸਤਾਨ ਦਾ ਕੰਮਕਾਰ, ਖਾਲਿਸਤਾਨ ਦੇ ਸਾਰੇ ਸੰਵਿਧਾਨ, ਉੱਥੋਂ ਦੇ ਲਾਅ, ਅਮਨ ਕਾਨੂੰਨ, ਉਸ ਦੀ ਵਿਦੇਸ਼ ਨੀਤੀ, ਜੀਓਪੋਲਿਟਿਕਸ, ਕੌਮਾਂਤਰੀ ਪੱਧਰ ਦੇ ਉੱਤੇ ਗਲੋਬਲ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਨਾਲ ਸਾਨੂੰ ਸਰਸ਼ਾਰ ਕਰਦਾ, ਸਾਨੂੰ ਜੋੜਦਾ ਉਹਨਾਂ ਦੇ ਨਾਲ। ਸੋ ਇਹ ਆਪਣੇ ਦਿਮਾਗ ਚੋਂ ਕੱਢ ਦਈਏ ਕਿ ਹਾਲ ਦੀ ਘੜੀ ਕੋਈ ਵਿਅਕਤੀ ਵਿਸ਼ੇਸ਼, ਕੋਈ ਲੀਡਰ ਵਿਸ਼ੇਸ਼, ਕੋਈ ਆਗੂ ਇਸ ਤਰ੍ਹਾਂ ਦਾ ਕੋਈ ਸਾਨੂੰ ਉਹ ਕਰ ਜਾਊਗਾ। ਹੁਣ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਕੋਈ ਹੋਰ ਲੀਡਰ ਕਿਉਂ ਨਹੀਂ ਆਇਆ ਹੁਣ ਤੱਕ? ਉਸ ਦਾ ਰੀਜ਼ਨ ਹੈ ਕਿ ਉਸ ਲੈਵਲ ਦਾ, ਉਸ ਪੱਧਰ ਦਾ ਗਿਆਨ ਜਿਹੜਾ ਖਾਲਿਸਤਾਨ ਦਾ ਸੰਤਾਂ ਨੂੰ ਸੀ ਗੁਰੂ ਗ੍ਰੰਥ ਸਾਹਿਬ ਚੋਂ, ਉਹ ਹੋਰ ਕਿਸੇ ਨੂੰ ਨਹੀਂ ਹੈਗਾ ਉਸ ਤੋਂ ਬਾਅਦ। ਇਸ ਕਰਕੇ ਕੋਈ ਅੱਗੇ ਨਹੀਂ ਆ ਰਿਹਾ, ਆ ਹੀ ਨਹੀਂ ਸਕਦਾ ਹੈਗਾ। ਆਊਗਾ, ਬਿਲਕੁਲ ਆਊਗਾ, ਜਦੋਂ ਆਉਣਾ ਤਾਂ ਪ੍ਰਕਾਸ਼ ਹੋ ਜਾਣਾ ਸਾਰੇ ਪਾਸੇ। ਪਰ ਜਿਹੜੀਆਂ ਸਟੇਟ ਦੀਆਂ ਜਿਹੜੀਆਂ ਕਰਤੂਤਾਂ ਨੇ ਜਾਂ ਸਟੇਟ ਦੇ ਜਿਹੜੇ ਮਾੜੇ ਇਰਾਦੇ ਨੇ, ਉਹਨਾਂ ਨੂੰ ਤਾਂ ਅਸੀਂ ਅੱਜ ਬੁੱਝ ਲਿਆ ਨਾ ਕਿ ਇਸ ਤਰੀਕੇ ਨਾਲ ਸਾਡਾ ਜਿਹੜਾ ਸੱਭਿਆਚਾਰ ਆ ਖਾਲਿਸਤਾਨ ਦਾ, ਪੰਜਾਬ ਦਾ, ਉਸ ਨੂੰ ਮਲੀਆਮੇਟ ਕਰਨ ਦੀ, ਉਸ ਨੂੰ ਖਤਮ ਕਰਨ ਦੀ ਇੱਕ ਕੋਸ਼ਿਸ਼ 40 ਸਾਲ ਪਹਿਲਾਂ, 45 ਸਾਲ ਪਹਿਲਾਂ ਇੰਡੀਅਨ ਸਟੇਟ ਨੇ ਕੀਤੀ ਸੀ, ਸ਼ੁਰੂ ਕੀਤੀ ਸੀ, ਜੰਗੀ ਪੱਧਰ ਦੇ ਉੱਤੇ ਕੀਤਾ ਉਹਨਾਂ ਨੇ। ਉਹ ਤੰਦ ਅਸੀਂ ਫੜ ਲਈ। ਹੁਣ ਅਸੀਂ ਇਸ ਤੰਦ ਨੂੰ ਫੜ ਕੇ ਸਟੇਟ ਨੂੰ ਅਸੀਂ ਇੱਥੋਂ ਬਿਲਕੁਲ ਅਸੀਂ ਫਿਊਜ਼ ਕੱਢ ਦੇਣੇ ਆ ਸਟੇਟ ਦੇ। ਹੁਣ ਜਿਹੜਾ ਜਿਹੜਾ ਬੰਦਾ ਪੰਜਾਬੀ ਸੱਭਿਆਚਾਰ ਦੀ ਗੱਲ ਕਰਦਾ, ਸਿੱਖ ਸੱਭਿਆਚਾਰ ਦੀ ਗੱਲ ਨਹੀਂ ਕਰਦਾ, ਤਾਂ ਉਹ ਉੱਥੇ ਫੜਿਆ ਜਾਣਾ। ਉਹ ਇਹ ਆਪਣੇ ਆਪ ਦੇ ਵਿੱਚ ਸਮੁੱਚ ਦੇ ਵਿੱਚ ਖਾਲਿਸਤਾਨ ਦੀ ਉਸਾਰੀ ਹੈ। ਇਹ ਆ ਰਿਹਾ ਖਾਲਿਸਤਾਨ ਨਜ਼ਦੀਕ ਹੈ।